ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਆ, 2 ਤਾਜ਼ੀਆਂ ਸੂਈਆਂ ਤੇ 4 ਗੱਭਣ ਤੋਂ ਗੱਭਣ ਨੇ। ਆਜੋ ਪੁੱਛਦੇ ਹਾਂ ਬਾਈ ਜੀ ਤੋਂ ਡਿਟੇਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵਧੀਆ ਜੀ?
ਵਧੀਆ ਜੀ, ਵਧੀਆ।
ਹਾਂਜੀ, ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਨੇੜੇ ਕਿਹੜਾ ਪਿੰਡ ਰਹਿ ਜਾਂਦਾ ਜੀ?
ਨੇੜੇ ਪਿੰਡ ਜੀ, ਇੱਧਰ ਭਦੌੜ ਆ, ਇੱਧਰ ਭਾਈ।
ਠੀਕ ਹੈ ਜੀ, ਮੋਬਾਇਲ ਨੰਬਰ ਬੋਲ ਦਿਓ ਜੀ।
94640 ਜੀ, 54198।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਆਪਾਂ ਪਹਿਲੇ ਨੰਬਰ 'ਤੇ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਬਈ, ਇਹ ਦੂਜਾ ਦਿਨ ਆ ਜੀ।
ਠੀਕ ਹੈ ਜੀ, ਕਦੋਂ ਸੂਈ ਹੈ ਜੀ? ਠੀਕ ਹੈ ਜੀ, ਕਿੰਨਾ ਕੁ ਬੋਲਾ ਕੱਢਿਆ ਜੀ?
ਹਾਂਜੀ, ਬੋਲਾ ਹੀ ਆ, ਇਹਦੇ ਥੱਲੇ ਹੈਗਾ 12-13 ਕਿਲੋ ਬੋਲਾ ਤਿਆਰ।
ਠੀਕ ਹੈ ਜੀ, ਖੋਲ੍ਹ ਲਓ ਜੀ, ਤੋਰ ਕੇ ਦਿਖਾ ਦਿਓ। ਬਾਕੀ ਠੰਡੀ ਸੀਲ ਪੂਰੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਬੱਸੀ ਹੈ ਜੀ।
ਬੱਚਾ ਕੀ ਦਿੱਤਾ ਜੀ? ਠੀਕ ਹੈ ਜੀ, ਬੱਸੀ ਚੰਗੀ ਹੈ ਜੀ, ਹੈ ਨਾ?
ਹਾਂਜੀ, ਬੱਸੀ ਬਹੁਤ ਚੰਗੀ ਹੈ।
ਹਾਂ ਹਾਂ, ਬੱਸੀ ਬਹੁਤ ਚੰਗੀ ਆ। ਤੋਰ ਲਓ ਬਾਈ, ਕੋਈ ਗੱਲ ਨਹੀਂ। ਬਾਕੀ ਅਡਰ ਕੁਆਲਿਟੀ ਬਹੁਤ ਆ। ਕਿੰਨਾ ਕੁ ਬੋਲਾ ਚੋਲਿਆ ਜੀ?
ਬੋਲਾ ਹੀ ਸਵੇਰੇ ਕੱਢਿਆ ਬਾਹਰ ਥੱਲੋਂ ਸੀ 7 ਕਿਲੋ
ਠੀਕ ਹੈ ਜੀ, ਮੋੜ ਲਓ ਬਾਈ। ਬਾਕੀ ਥਣ ਕੱਲਾ ਕੱਲਾ ਨਿਖੜਵਾ ਪੂਰੀ ਵਿੱਥ ਤੇ ਆ। ਕਿੰਨਾ ਕੁ ਐਸਟੀਮੇਟ ਆ ਦੁੱਧ ਪਾ ਦੂ ਬਾਈ?
ਦੁੱਧ। ਵੀਰੇ ਮਾਲਕਾਂ ਨੇ ਦੱਸਣ ਦੇ ਹਿਸਾਬ ਨਾਲ ਬੈਠ ਦਾ 18-19 ਕਿਲੋ ਪਿਛਲੇ ਸੂਏ ਦਾ ਪਾਇਆ ਵਾ, ਐਤਕੀ 20 ਤੋਂ ਬਾਹਰ ਬਾਹਰ ਦੁੱਧ ਪਾਉ।
ਠੀਕ ਆ ਬਾਈ, ਠੀਕ ਆ। ਬਾਕੀ ਥਣ ਬਹੁਤ ਚੰਗਾ ਹੈ ਨਾ?
ਹਾਂਜੀ, ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਤੇਰੇ ਚਲੋ, ਆਏ ਨਹੀਂ ਬੈਠ ਵਾਸਤਾ ਵੀ ਨਹੀਂ।
ਹਾਂ, ਸਹੀ ਗੱਲ ਆ ਬਾਈ। ਧਾਰਾਂ ਮਾਰ ਕੇ ਦਿਖਾ ਦਿਓ ਬਾਕੀ ਬਾਈ।
ਧਾਰਾਂ ਮਾਰ ਕੇ ਦਿਖਾਵਾਂਗੇ ਜੀ।
ਸਹੀ ਗੱਲ ਆ ਬਾਈ।
ਹਾਂਜੀ,
ਬਾਕੀ ਠੰਡੀ ਸੀਲ ਪੂਰੀ ਆ ਬਾਈ ਕਹਿੰਦਾ, ਦੇਖ ਲਓ ਧਾਰਾਂ ਮਾਰ ਕੇ ਦਿਖਾਉਂਦਾ। ਬਾਕੀ ਬਾਈ ਧਾਰ ਪੋਲੀ ਆ ਬਾਈ ਬਾਕੀ।
ਜਮਾ ਐ ਆਊ ਜੀ ਗੰਨੇ ਵਰਗੀ ਧਾਰ,
ਸਹੀ ਗੱਲ ਆ ਬਾਈ। ਬਾਕੀ ਧਾਰ ਵੀ ਮੋਟੀ ਧਾਰ ਆ ਪੂਰੀ, ਹੈ ਨਾ?
ਦੇਖੋ ਜਮਾ ਐ, ਦੇਖੋ ਪਤਾ ਲੱਗਦਾ।
ਹਾਂ, ਗੰਨੇ ਵਾਂਗੂ ਵਰਦੀ ਆ। ਸਹੀ ਗੱਲ ਆ ਬਾਈ। ਚਵਾਈ ਦਾ ਖੜਕਾ ਹੁੰਦਾ ਬਾਕੀ।
ਦਵਾਈ ਜਮਾ ਇੱਕ ਨੰਬਰ ਆ ਜੀ।
ਸਹੀ ਗੱਲ ਆ ਬਾਈ। ਹਾਂ, ਬਾਕੀ ਬਾਈ ਧਾਰਾਂ ਮਾਰ ਕੇ ਦਿਖਾਈ ਜਾਂਦਾ। ਚੰਗੀ ਬਾਈ ਕਹਿੰਦਾ ਬਹੁਤ ਆ। ਠੰਡੀ ਸੀਲ ਤੁਹਾਡੇ ਮੂਹਰੇ ਹੀ ਆ, ਸੀਲ ਸਾਊ ਪੂਰੀ ਆ ਨਾ ਪਾਓ।
ਨਿਆਣਾ ਪਾਓ ਨਾ ਪਾਓ, ਕਿਧਰੇ ਦੀ ਮਰਜ਼ੀ ਬਹਿ ਜਾਓ, ਐ ਨਹੀਂ ਬੈਠ ਦੀ ਜਮਾ ਪੈਰ ਵੀ ਚੱਕੀ।
ਸਹੀ ਗੱਲ ਆ ਬਾਈ। ਆਹ ਦੇਖ ਲਓ, ਥੋੜੀਆਂ ਥੋੜੀਆਂ ਧਾਰਾਂ ਨਾਲ ਦੁੱਧ ਕਿੱਥੇ ਤੱਕ ਪਹੁੰਚ ਗਿਆ ਬਾਈ।
ਹਾਂਜੀ ਹਾਂਜੀ, ਮੁੱਲ ਫੋਨ ਤੇ ਹੋਊ ਜੀ, ਹੋਊ ਜਾਇਜ਼।
ਮੁੱਲ ਕੀ ਰਹੂ ਜਾਇਜ਼ ਜ਼ਿਆਦਾ? ਠੀਕ ਆ ਬਾਈ,
ਆਹ ਦੇਖੋ ਬੈਠ ਦੋਨੇ ਪਾਸੇ ਦਿਖਾ ਦੇ, ਐ ਨਹੀਂ ਲੇਵਾ ਓਨੇ ਹੀ ਮੂਹਰੇ ਆ, ਓਨੇ ਹੀ ਪਿੱਛੇ ਆ।
ਸਹੀ ਗੱਲ ਆ ਬਾਈ। ਜਿੰਨਾ ਪਿੱਛੇ ਨੂੰ ਆ ਉਹਨੇ ਹੀ ਮੂਹਰ ਨੂੰ ਲੇਵਾ ਬਾਕੀ।
ਹਾਂਜੀ ਹਾਂਜੀ,
ਸਹੀ ਗੱਲ ਆ ਬਾਈ,
ਬੈਠ ਦੀ ਜਾਤ ਜੂਤ ਬੂਥੀ ਬਾਥੀ ਦਿਖਾ ਦੇ ਜਮਾ ਐ ਆ ਜਮਾ ਇੱਕ ਨੰਬਰ।
ਸਹੀ ਗੱਲ ਆ ਬਾਈ। ਹਾਂ, ਸਹੀ ਗੱਲ ਆ, ਚੰਗੀ ਆ ਬਾਈ।
ਹਾਂ, ਬੱਸੀ ਦੇਖ ਲਓ ਮਗਰ, ਵੀ ਪਾਲਣ ਵਾਲਾ ਬੰਦਾ ਸਾਲ ਨੂੰ ਬੱਸੀ ਵੀ ਨਾਲ ਹੀ ਰਲ ਨਾਲ ਇੰਨੀ ਬੱਸੀ ਜਾਤ ਬਰੀਡ ਦੀ ਆ।
ਸਹੀ ਗੱਲ ਆ ਬਾਈ, ਕਹਿੰਦਾ ਬੱਸੀ। ਸਹੀ ਗੱਲ ਆ, ਗੁਲਾਬੀ ਬੂਥ ਆ ਬਾਕੀ ਬੱਸੀ ਦੇਖ ਸਕਦੇ ਆ।
ਹਾਂਜੀ, ਗੁਲਾਬੀ ਥਣ, ਗੁਲਾਬੀ ਬੂਥ, ਬੱਚਾ ਬਹੁਤ ਚੰਗਾ ਜੀ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਬਾਕੀ ਸੀਮਨ ਸੁਮਨ ਦਾ ਤਾਂ ਨਹੀਂ ਪਤਾ ਬਾਈ ਕਿਹੜੇ ਦੇ ਆ?
ਸੀਮਨ ਦਾ ਨਹੀਂ ਪਤਾ ਜੀ, ਆਪਾਂ ਨਾ ਹੀ ਝੂਠ ਮਾਰਨਾ, ਇਹਦਾ ਕੁਛ ਨਹੀਂ ਦੱਸਿਆ। ਆ ਦੂਜੀ ਵੈੜ ਦਾ ਦੱਸਿਆ ਮਾਲਕਾਂ ਨੇ ਸਾਰਾ ਕੁਛ।
ਠੀਕ ਹੈ ਜੀ।
ਹਾਂਜੀ,
ਅੱਗੇ 2 ਨੰਬਰ ਬਾਈ।
ਇਹ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ, ਰਾਤ ਸੂਈ ਆ ਬੈੜ 2 ਵਜੇ।
ਠੀਕ ਆ ਬਾਈ।
ਹਾਂ, ਜੇ ਰਾਹ ਪਈ ਆ।
ਤੇ ਜੇਰ ਕੰਪਲੀਟ ਆ? ਠੀਕ ਆ ਬਾਈ। ਜੇਰ ਬਾਈ ਕਹਿੰਦਾ ਆ ਪਈ ਆ, ਬੱਠਲ 'ਚ ਪਈ ਆ, ਕੰਪਲੀਟ ਆ ਜੇਰ।
ਹਾਂ,
ਮਗਰ ਬੱਚਾ ਕੀ ਦਿੱਤਾ ਬਾਈ?
ਮਗਰ ਬੱਸੀ ਆ ਜੀ।
ਠੀਕ ਆ। ਬੱਸੀ ਬਹੁਤ ਚੰਗੀ ਆ ਯਾਰ, ਹਨਾ?
ਹਾਂ, ਸੈਂਸਰ ਸੀ ਹੁਣ ਪੇਪਰ ਦੀ ਬੱਸੀ ਆ ਜੀ।
ਸਹੀ ਗੱਲ ਆ ਬਾਈ।
ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਸਾਰਾ ਉਹਨਾਂ ਨੇ ਡਿਟੇਲ ਦਿੱਤੀ ਹੈ ਇਹਦੇ।
ਬੂਥ ਵਾ ਦੇਖੋ ਗੁਲਾਬੀ ਆ। ਸਹੀ ਗੱਲ ਆ, ਚੰਗੀ ਬਹੁਤ ਆ ਬੱਸੀ।
ਹਾਂ, ਪੇਪਰ ਦੀ ਬੱਸੀ ਆ, ਗੁਲਾਬੀ ਨਾਸਾਂ, ਗੁਲਾਬੀ ਥਣ।
ਸਹੀ ਗੱਲ ਆ, ਹਾਂ।
ਹਾਂਜੀ
ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ। ਬਾਕੀ ਕੱਦ ਬੈਠ ਬਹੁਤ ਆ ਬਾਈ, ਹਨਾ?
ਹਾਂਜੀ ਹਾਂਜੀ, ਬੈੜ ਬਾਹਲੀ ਚੰਗੀ ਹੈ ਜੀ, ਨਜਾਇਜ਼ ਬੰਦ ਲੇਵੇ ਦੀ ਬੈੜ ਆ, ਕੋਈ ਐ ਨਹੀਂ ਟੁੱਟਵਾਂ ਲੇਵਾਗਾ।
ਸਹੀ ਗੱਲ ਆ ਬਾਈ।
ਹਾਂ,
ਬਾਕੀ ਦੇਖ ਸਕਦੇ ਹੋ, ਛੋਟੀ ਕੱਦ ਦੀ ਨਹੀਂ, ਪੂਰੇ ਉੱਚੇ ਕੱਦ ਕਾਠ ਦੀ ਵਹਿੜ ਆ ਗਈ, ਚੰਗੀ ਆ ਗਈ। ਅੱਡਰ ਦੀ ਕਮਾਲ ਬਹੁਤ ਆ ਬਾਈ, ਚੰਗਾ ਬਹੁਤ ਆ ਅੱਡਰ। ਬਾਕੀ ਨੇੜੇ ਦੇ ਵੀ ਚੈੱਕ ਕਰਾਵਾਂਗੇ। ਅੱਡਰ ਬਹੁਤ ਕਮਾਲ ਦਾ। ਬਾਕੀ ਥਣ ਇਹਦੇ ਵੀ ਨਿਖੜਵੇਂ ਆ ਪੂਰੇ।
ਥਣ ਜਮਾ ਦੇਖੋ ਡਾਕਟਰ ਸਾਹਿਬ, ਲੇਵਾ ਲੂਵਾ ਦੇਖੋ ਬੈੜ ਦਾ, ਜਿੰਨਾ ਮਗਰ ਆ ਓਨੇ ਹੀ ਮੂਹਰੇ ਆ।
ਬਾਕੀ ਸਹੀ ਗੱਲ ਆ, ਸਹੀ ਗੱਲ ਆ ਬਾਈ, ਹਾਂ
ਐ ਨਹੀਂ ਵੀ ਜਮਾ ਵਾਸਤਾ ਵੀ ਨਹੀਂ ਐ ਬੈਠ ਰਹੇ ਆ, ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ।
ਸਹੀ ਗੱਲ ਆ ਬਾਈ। ਬਾਕੀ ਬਾਈ ਧਾਰਾਂ ਮਾਰ ਕੇ ਦਿਖਾਉਂਦਾ। ਬਾਕੀ ਅੱਡਰ ਤੇ ਨਾੜਾਂ ਦੇਖੋ ਕਿੰਨੀਆਂ ਨਾੜਾਂ ਗੀਆਂ।
ਹਾਂਜੀ
ਬਾਕੀ ਦੁੱਧ ਵਾਲੀ ਨਾੜ ਵੀ ਦੇਖ ਚੈੱਕ ਕਰ ਲਓ, ਬਹੁਤ ਚੰਗੀ ਆ।
ਹਾਂਜੀ, ਬੱਸੀ ਤੋਂ ਆਏ ਆ, ਬੱਸੀ ਖੜੀ ਵੀ ਨਹੀਂ ਹੁੰਦੀ ਕਿਸੇ ਦੀ।
ਸਹੀ ਗੱਲ ਆ ਬਾਈ। ਬਾਕੀ ਅੱਡਰ ਬਹੁਤ ਚੰਗਾ, ਜਿੰਨਾ ਮੂੰਹ ਨੂੰ ਓਨਾ ਪਿੱਛੇ ਨੂੰ ਆ, ਬਹੁਤ ਚੰਗਾ ਅੱਡਰ ਆ ਬਾਈ। ਕਿੰਨਾ ਕੁ ਬੋਲਾ ਕੱਢਿਆ?
ਬੋਲਾ ਵੀਰੇ ਤੜਕੇ ਬੱਚਾ ਚੰਗਾ ਕੇ 6-7 ਕਿਲੋ ਬੋਲਾ ਕੱਢਿਆ ਬੈਠ ਥੱਲੇ।
ਠੀਕ ਆ ਬਾਈ। ਠੀਕ ਆ।
ਹਾਂ, ਦੁੱਧ ਬਾਈ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ 23-24 ਕਿਲੋ ਪਹਿਲੇ ਸੂਏ ਦਾ ਚਵਾਇਆ ਵਾ ਬੈਠ ਦਾ, ਐਤਕੀ 26-27 ਕਿਲੋ ਦੀ ਉਮੀਦ ਆ।
ਕਿੰਨਾ ਕੁ ਐਸਟੀਮੇਟ ਆ ਪਾ ਦੂ ਦੁੱਧ ਮੂਹਰੇ? ਠੀਕ ਆ ਬਾਈ। ਠੀਕ ਆ। ਠੀਕ ਆ।
ਹਾਂ
ਐਤਕੀ ਬਾਈ ਕਹਿੰਦਾ 26-27 ਲੀਟਰ ਚਵਾ ਦੂਗੀ।
ਹਾਂ,
ਬਾਕੀ ਬਾਈ ਤੁਹਾਨੂੰ ਸਾਹਮਣੇ ਧਾਰਾਂ ਮਾਰ ਕੇ ਦਿਖਾਈ ਦਊਗਾ। ਠੰਡੀ ਸੀਲ ਪੂਰੀ ਆ।
ਪੂਰੀ
ਬਾਕੀ ਧਾਰ ਦੇਖੋ, ਗੰਨੇ ਵਾਂਗੂ ਵਰਦੀ ਆ ਧਾਰ ਇਹਦੀ ਵੀ ਕਰਮ ਵਾਲੀ ਦੀ।
ਐਂ ਦੇਖੋ, ਜਿਵੇਂ ਮਰਜ਼ੀ ਤਾਰਾਂ ਤੂਰਾਂ ਮਾਰੀ ਜਾਓ, ਪੈਰ ਨਹੀਂ ਚੱਕਣਾ, ਕੁਛ ਨਹੀਂ ਕਰਨਾ ਬੈਠ ਨੇ, ਜਮਾਂ ਦੇ ਲੋ ਬੌਲਾ ਹੀ ਆਉਂਦਾ ਨਾ ਖੱਟਾ ਖੱਟਾ ਹੈ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਹਾਂ ਬੋਲ ਹੀ ਆਉਂਦਾ। ਸਹੀ ਗੱਲ ਆ ਬਾਈ, ਹਾਂ ਨੇੜੇ ਚੈੱਕ ਕਰ ਲਓ।
ਹਾਂ,
ਸਹੀ ਗੱਲ ਆ ਬਾਈ। ਬਾਕੀ ਐਂ ਵੀ ਚੰਗੀ ਹੈਗੀ।
ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚਲੋ। ਬੈੜ ਹੈ ਜੀ, ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ 23-24 ਕਿਲੋ ਬੈੜ ਦਾ ਪਿਛਲੇ ਸੂਏ ਦਾ ਚਵਾਇਆ ਵਾ, ਐਤਕੀ 25-26 ਲੀਟਰ ਦੀ ਮੈਂ ਦਾ ਬੈੜ ਦੀ।
ਸਹੀ ਗੱਲ ਆ ਬਾਈ। ਠੀਕ ਆ ਬਾਈ। ਠੀਕ ਆ।
ਹਾਂ,
ਮੁੱਲ ਇਹਦਾ ਵੀ ਬਾਈ ਫੋਨ ਤੇ ਹੋ।
ਮੁੱਲ ਫੋਨ ਤੇ ਹੂ ਫੂ ਜਾਏ।
ਠੀਕ ਆ ਬਾਈ। ਬਾਈ ਸਹੀ ਗੱਲ ਆ ਬਾਈ,
ਬੈੜ ਦੀ ਬੂਥੀ ਬਾਤੀ ਦਿਖਾ ਦਿਓ ਜਮਾਂ, ਦੇਖੋ ਕੋਈ ਐ ਦੇਖ ਲਾ ਉੱਤੋਂ ਪੱਧਰ ਹੀ ਬੈੜ ਆ, ਕੋਈ ਐ ਨਹੀਂ ਕੋਈ ਜਮਾਂ ਜਮਾਂ ਫੱਟੀ।
ਸਹੀ ਗੱਲ ਆ। ਪੱਧਰ ਆ ਗਈ ਨਾੜ ਆਏ ਨਹੀਂ।
ਹਾਂ, ਫੱਟੀ ਵਰਗੀ ਬੈੜ ਆ ਜਮਾਂ ਤਾਂ।
ਸਹੀ ਗੱਲ ਆ ਬਾਈ, ਹਾਂ ਸਹੀ ਗੱਲ ਆ। ਅੱਗੇ ਬਾਈ 3 ਨੰਬਰ।
ਇਹ ਦੂਜਾ ਸੂਆ ਸੂੰਦੀ ਆ ਜੀ।
ਠੀਕ ਆ ਬਾਈ।
ਇਹ ਬੈੜ ਹਜੇ ਦਿਨ ਲੈ ਜੂ 5 ਤੋਂ 7।
ਠੀਕ ਆ।
ਹਾਂ
5 ਤੋਂ 7 ਦਿਨਾਂ ਦੀ ਕੱਚੀ ਆ। ਬਾਕੀ ਅੱਡਰ ਕੁਆਲਿਟੀ ਬਹੁਤ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਬੈੜ ਸੀਲ ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ।
ਅੱਡਰ ਬਹੁਤ ਆ। ਬਾਕੀ ਹਜੇ ਦਿਨ ਜਿਵੇਂ। ਸਹੀ ਗੱਲ ਆ,
ਐ ਜਮਾਂ ਬਾਸਤਾ ਵੀ ਨਹੀਂ, ਢਿੱਲਾ ਢੁੱਲਾ ਦੇਖ ਲਓ ਬੈੜ ਦੇ ਐ ਪੰਗਾ।
ਸਹੀ ਗੱਲ ਆ ਬਾਈ।
ਥਣ ਦੇਖ ਲਓ, ਕੱਲਾ ਕੱਲਾ ਥਾਣਾ।
ਥਣ ਹਾਂ ਕੱਲਾ ਕੱਲਾ ਨਿਖੜਵਾਂ ਤੇ ਪੂਰੇ ਗੈਪ ਤੇ ਆ ਬਾਕੀ।
ਹਾਂ, ਆ ਦੇਖ ਕੱਪੜੇ ਵਰਗਾ ਲੇਵਾ ਜੀ ਇਹ ਬੈੜ ਦਾ।
ਸਹੀ ਗੱਲ ਆ ਬਾਈ। ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ।
ਬਾਕੀ ਸਿੰਗ ਆ ਹਨਾ ਥੋੜੇ ਥੋੜੇ ਕਰਮ ਵਾਲੀ ਦੇ।
ਇੱਕ ਆ ਵੀਰੇ, ਇਹ ਫੋਟ ਆ ਗਈ ਆ, ਇਹ ਕੱਲੀ ਫੋਟ ਜੀ ਆਈ ਵੀ ਆ।
ਅੱਛਾ,
ਛੋਟਾ ਜਿਹਾ ਸਿੰਗ ਆ ਇੱਕ ਪਾਸੇ, ਫੋਟ ਆਈ ਆ ਵੈੜ ਦੇ, ਕੋਈ ਆਪਾਂ ਇਹਨੂੰ ਸਿੰਗ ਨਹੀਂ ਕਹਿ ਸਕਦੇ।
ਠੀਕ ਆ ਬਾਈ, ਠੀਕ ਆ। ਬਾਕੀ ਇਹਨਾਂ ਦੀ ਫੈਟ ਫੂਟ ਵੀ ਚੰਗੀ ਆਉਂਦੀ ਆ ਹਨਾ।
ਹਾਂਜੀ ਹਾਂਜੀ, ਵੈੜ ਜਮਾ ਇੱਕ ਨੰਬਰ ਵੈੜ ਆ ਵੀਰੇ।
ਹਾਂ, ਬਾਕੀ ਕੱਦ ਵੇਟ ਬਹੁਤ ਹੈਗਾ। ਮੋੜ ਲਓ ਬਾਈ। ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ?
ਦੁੱਧ ਵੀਰੇ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਵੈੜ ਦਾ 27-28 ਕਿਲੋ ਦੁੱਧ ਪਹਿਲੇ ਸੂਏ ਦਾ ਪਾਇਆ ਵਾ।
ਠੀਕ ਆ,
ਐਤਕੀ ਵੈੜ ਨੇ 30 ਤੋਂ ਬਾਹਰ ਬਾਹਰ ਦੁੱਧ ਕੱਢਣਾ।
ਠੀਕ ਆ,
ਹਜੇ ਕੱਚੀ ਜ਼ਰੂਰ ਆ, 5 ਲੈ ਜੇ 7 ਲੈ ਜੇ ਦੇਣਾ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਹਾਂ,
ਬਾਕੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਝੋਲੀ ਇਹਨੇ ਹਜੇ ਫੁੱਲ ਹੋਰ ਭਰਨੀ ਹੈਗੀ, ਕੱਚੀ ਆ ਬੱਸੀ।
ਵੈੜ ਐ ਦੇਖ ਲੈ, ਇੱਧਰੋਂ ਉੱਧਰੋਂ ਦਿਖਾ ਦੇ ਨਾੜਾਂ ਨੂੜਾਂ ਵੈੜ ਦੀਆਂ, ਜਮਾਂ ਐ ਗੁੰਦੀ ਪਈ ਆ ਵੈੜ ਦੇਖੋ, ਐ ਨਹੀਂ ਕੋਈ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਬਾਕੀ ਇਹਨੇ ਹੋਰ ਤਿਆਰ ਹੋਣਾ ਹਜੇ।
ਹਾਂ, ਹਜੇ ਤਾਂ ਵੈੜ ਦੀ ਬੂਥੀ ਬਾਥੀ ਦੇਖੋ ਕਿੰਨੀ ਸੁਨੱਖੀ ਆ ਤੇ।
ਸਹੀ ਗੱਲ ਆ ਬਾਈ, ਸੁਨੱਖੀ ਬਹੁਤ ਆ, ਬਹੁਤ ਸੁਨੱਖੀ ਹੈਗੀ, ਟੋਆ ਟਾ ਵੀ ਪੂਰਾ ਹੈਗਾ।
ਹਾਂ ਹਾਂ,
ਸਹੀ ਹੈ, ਚੰਗੀ ਆ ਬਾਈ ਬੱਸੀ। ਅੱਗੇ ਬਾਈ 4 ਨੰਬਰ।
ਇਹ ਵੀਰੇ ਵੈੜ ਇਹ ਵੀ ਹਜੇ ਦਿਨ ਤੋਂ ਦਿਨ 5 ਤੋਂ 7 ਲੈਂਦੀ ਆ ਇਹ।
ਠੀਕ ਆ ਬਾਈ, ਠੀਕ ਆ,
ਹਾਂ, ਦੂਜਾ ਸੂਆ, ਪਹਿਲੇ ਸੂਏ ਦਾ ਵੈੜ ਦਾ 23-24 ਕਿਲੋ ਦੁੱਧ ਚਵਾਇਆ ਵਾ।
ਠੀਕ ਆ ਬਾਈ, ਠੀਕ ਆ।
ਹਾਂ, ਸੀਲ ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਵਾਸਤਾ ਵੀ ਨਹੀਂ ਵੈੜ।
ਹਾਂ, ਉੱਪਰ ਆਪਣੀ ਕਰਦੀ। ਹਜੇ ਕਿੰਨੇ ਕੁ ਦਿਨ ਕੱਢ ਜੂ ਬਾਈ?
ਹਾਂ, ਜਮਾਂ ਹੀ ਦਿਨ ਕੱਢ ਜੂ ਜੀ 5 ਤੋਂ 7 ਹਜੇ। ਆਹ ਦੇਖੋ, ਆ ਥਣ ਥੁਣ ਦੇਖੋ, ਆਏ ਜਮਾ ਲੇਵਾ ਲੋ, ਆ ਕੱਪੜੇ ਵਰਗਾ ਲੇਵਾ ਵੈੜ।
ਸਹੀ ਗੱਲ ਆ ਬਾਈ, ਕੱਪੜੇ ਵਰਗਾ ਲੇਵਾ, ਬਾਕੀ ਪਤਲੇ ਜਿਹੇ ਪਿੰਡੇ ਦੀ ਆ।
ਹਾਂ ਹਾਂ, ਜਮਾ ਦੇਖੋ ਪੱਧਰੀ ਵੈੜ ਆ, ਕੋਈ ਆਏ ਨਹੀਂ।
ਸਹੀ ਗੱਲ ਆ ਬਾਈ। ਹਾਂ, ਵੀ ਉੱਚੀ ਨੀਵੀਂ ਨਹੀਂ ਕੋਈ, ਸਹੀ ਆ, ਇੱਕੋ ਜਿਹੀ ਆ, ਪੱਧਰ ਆ ਸਾਰੀ।
ਹਾਂ ਹਾਂ,
ਸਹੀ ਗੱਲ ਆ ਬਾਈ। ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ। ਬਾਕੀ ਚੰਗੀ ਆ।
ਵੈੜ ਦੀ ਬੂਥੀ ਬਾਥੀ ਦਿਖਾ ਦੇ ਡਾਇਰੈਕਟ, ਆਏ ਆ ਜਮਾ।
ਸਹੀ ਗੱਲ ਆ ਬਾਈ।
ਹਾਂ ਹਾਂ,
ਕੰਨ ਛੋਟਾ ਗਾ, ਬਰੀਡ ਦੀ ਬੈੜ ਆ, ਚੰਗਾ ਦੁੱਧ ਪਾ ਦੂ ਇਹ ਵੀ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ। ਬਾਕੀ ਐਸਟੀਮੇਟ ਬਾਈ ਕਿੱਥੇ ਕੁ ਤੱਕ ਦੁੱਧ ਪਾ ਦੂ ਇਹ?
ਦੁੱਧ ਵੀਰੇ ਵੈੜ 27-28 ਕਿਲੋ,
ਠੀਕ ਆ ਬਾਈ। ਬਾਕੀ ਕੱਦ ਵੀ ਆਏ ਨਹੀਂ, ਛੋਟਾ ਕੱਦ ਨੀ ਗਾ।
ਕੱਦ ਬੈਠ ਉੱਚਾ ਵੈੜ ਦਾ ਪੂਰਾ, ਜਮਾ ਐ ਨਹੀਂ।
ਸਹੀ ਗੱਲ ਆ। ਬਾਕੀ ਮੇਨ ਗੱਲ ਹੁੰਦੀ ਆ ਠੰਡੀ ਸੀਲ ਦੀ, ਠੰਡੀ ਸੀਲ ਫੁੱਲ ਆ।
ਠੰਡੀ ਸੀਲ ਪੂਰੀ, ਜਿਵੇਂ ਮਰਜ਼ੀ ਹੁਣ ਚਾਹੇ ਆਏ ਦੋਨੇ ਪਾਸੇ ਹੁਣ ਥਾਂ ਖਿੱਚੀ ਚਲੋ, ਐ ਵਾਸਤਾ ਵੀ ਨਹੀਂ ਲੈ ਜਾਂਦਾ
ਸਹੀ ਗੱਲ ਆ, ਸਹੀ ਗੱਲ ਆ। ਕੋਈ ਵਾਸਤਾ ਨਹੀਂ ਗਾ, ਮੌਜ ਨਾਲ ਖੜੀ ਆ ਕਰਮ ਵਾਲੀ, ਠੰਡੀ ਸੀਲ ਤਾਂ ਫੁੱਲ ਆ।
ਨਾ। ਹਾਂ,
ਅੱਗੇ ਬਾਈ 5 ਨੰਬਰ।
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ, ਦਿਨ ਲਊਗੀ 8 ਤੋਂ 10 ਜੀ।
ਠੀਕ ਆ ਬਾਈ, ਕਿੰਨੇ ਕੁ ਦਿਨ ਬਾਕੀ ਆ? ਠੀਕ ਆ ਬਾਈ,
ਹਾਂ, ਸੀਲ ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਵਾਸਤਾ ਵੀ ਨਹੀਂ ਜਮਾ।
ਠੀਕ ਆ। ਸਹੀ ਗੱਲ ਆ ਬਾਈ,
ਐ ਦੇਖੋ, ਐ ਯਾਰ ਊਂ ਵਰਗਾ ਜਮਾ, ਐ ਦੇਖੋ ਪਤਲਾ ਜਮਾ, ਐ ਦੇਖੋ ਲੈ ਥਾਣ ਦੇਖ ਲਓ, ਕੱਲਾ ਕੱਲਾ ਥਾਣਾ ਬੈਠਦਾ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਬਾਕੀ ਪੂਰੀ ਬਿੱਥੀ ਤੇ ਆ।
ਹਾਂ, ਇਧਰੋਂ ਮੂਹਰੋਂ ਵੀ ਦਿਖਾ ਦਿਓ ਡਾਕਟਰ ਸਾਹਿਬ, ਲੇਵਾ ਦੇਖ ਲਓ, ਨਾੜਾਂ ਨੂੜਾਂ ਦੇਖੋ, ਐ ਜਮਾ ਗੁੰਦੀ ਪਈ ਆ।
ਹਾਂ, ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਨਾੜਾਂ ਬਹੁਤ ਕਮਾਲ ਦੀਆਂ ਹਨਾ। ਸਹੀ ਗੱਲ ਆ ਬਾਈ।
ਹਾਂ
ਬਾਕੀ ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ। ਕੱਦ ਵੱਡੇ ਇਹਦਾ ਵੀ ਪੂਰਾ ਗਾ, ਕੋਈ ਛੋਟੀ ਬੈੜ ਨਹੀਂ ਗੀ। ਸਹੀ ਗੱਲ, ਸਹੀ ਗੱਲ ਆ ਬਾਈ।
ਹਾਂਜੀ, ਵੱਡੇ ਪੂਰੀ ਵੱਡੀ ਵੈੜ ਆ, ਫਾਰਮ ਵਾਲੀ ਵੈੜ ਆ।
ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਆ ਬਾਈ।
ਹਾਂ ਹਾਂ ਹਾਂ, ਇਧਰ ਹੀ ਕੱਢ ਦੇ।
ਬਾਕੀ ਪਲੀ ਸਮੇਂ ਫੁੱਲ ਆ ਗਈ।
ਹਾਂਜੀ ਹਾਂਜੀ, ਕੋਈ ਆਇਆ ਨਹੀਂ, ਕੋਈ ਲਿੱਸੀ ਨਵੀਂ ਆ ਜਾਂ ਟੁੱਟੀ ਵੀ ਆ ਵੈੜ, ਐ ਜਿਵੇਂ ਗੁੰਦਵੇਂ ਪਿੰਡੇ ਦੀ ਵੈੜ।
ਸਹੀ ਗੱਲ ਆ ਬਾਈ। ਬਾਕੀ ਹਜੇ ਦਿਨ ਲੈ ਜੂਗੀ।
ਦਿਨ ਲੈ ਜੂ ਜੀ ਹਜੇ 7 ਲੈ ਜੇ ਵੈੜ, 8 ਲੈ ਜੇ, ਦਿਨ ਕੱਢਦੀ ਆ।
ਸਹੀ ਗੱਲ ਆ। ਬਾਕੀ ਅਡਰ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਹਜੇ ਕੱਚੀ ਪਈ ਆ।
ਇਹ ਠੰਡੀ ਵੈੜ ਇੰਨੀ ਆ, ਚਾਹੇ ਵਿਹੜੇ ਦੇ ਵਿਚਾਲੇ ਬਹਿ ਜਾ, ਆਏ ਨਹੀਂ ਵੀ ਵੈੜ ਪੈਰ ਵੀ ਚੱਕ ਜੂਗੀ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਪੂਰੀ ਠੰਡੀ ਸੀਲ ਆ, ਬਾਈ ਨੇ ਵਿਹੜੇ 'ਚ ਖੜ ਕੇ ਥਣ ਫੜ ਲਏ, ਇਹ ਨਹੀਂ ਹੈਗਾ ਵੀ ਹਿੱਲ ਜੂਗੀ।
ਲੈ ਹਾਂ,
ਸਹੀ ਗੱਲ ਆ ਬਾਈ, ਠੰਡੀ ਸੀਲ ਪੂਰੀ ਆ ਬਾਈ। ਮੁੱਲ ਇਹਦਾ ਵੀ ਜਾਇਜ਼ ਜੀ।
ਮੁੱਲ ਫੋਨ ਤੇ ਹੂ ਹੂ ਸਾਰਿਆਂ ਦਾ ਜਾਇਜ਼ ਜੀ ਹੂ ਫੋਨ ਤੇ।
ਠੀਕ ਆ ਬਾਈ, ਠੀਕ ਆ।
ਇਹ ਵੇਚਣ ਵੂਚਣ ਵਾਲੇ ਬੰਦੇ ਲੈ ਜਾਂਦੇ ਜੀ, ਉਹਨਾਂ ਦਾ ਪੜਦਾ ਰਹਿ ਜਾਂਦਾ।
ਪੜਦਾ ਰਹਿੰਦਾ, ਇਹ ਤਾਂ ਗੱਲ ਸਹੀ ਆ ਬਾਈ ਛੋਟੀ।
ਹਾਂ
ਬਾਕੀ ਬਾਈ ਨੇ ਬਾਕੀ ਚੰਗੀ ਆ ਬਾਈ ਦੇ ਕਹਿਣ ਅਨੁਸਾਰ। ਲੇਵਾ ਜਿਹੜੀ ਗੱਲ ਬਾਈ ਨੇ ਕਹੀ ਆ ਵੀ ਪਤਲਾ ਗਾ, ਸਹੀ ਗੱਲ ਆ ਬਾਈ ਦੀ, ਕਾਗਜ਼ ਵਰਗਾ ਲੇਵਾ ਗਾ ਹਜੇ ਬੈਠ ਦਾ।
ਜਮਾ ਦੇਖ ਡਾਕਟਰ ਸਾਹਿਬ, ਆਏ ਆਏ ਜਮਾ ਦੇਖੋ ਲੈ, ਐਂ ਕਰਦਾ ਜਿਵੇਂ ਕਿੱਧਰ ਨੂੰ ਮਰਜ਼ੀ ਲੈ ਜਾ ਖਿੱਚ ਕੇ।
ਸਹੀ ਗੱਲ ਆ ਬਾਈ, ਆ ਦੇਖ ਲਓ। ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ,
ਅੱਗੇ ਬਾਈ 6 ਨੰਬਰ।
ਇਹ ਦੂਜਾ ਸੂਏ ਇਹ ਸੂੰਦੀ ਆ ਵੈੜ।
ਠੀਕ ਆ ਬਾਈ, ਕਿੰਨੇ ਕੁ ਦਿਨ ਬਾਕੀ ਹੋ?
ਅੱਜ ਦਿਨ ਕੱਢੂਗੀ 5 ਕੱਢ ਜੇ, 4 ਕੱਢ ਜੇ, ਸੀਲ ਠੰਡੀ ਆ, ਜਿਵੇਂ ਮਰਜ਼ੀ ਬੈਠੇ ਰਹੋ, ਐ ਨਹੀਂ ਪੂਰਾ ਵੀ।
ਠੀਕ ਆ ਬਾਈ, ਠੀਕ ਆ। ਸਹੀ ਗੱਲ ਆ। ਅਡਰ ਇਹਦਾ ਵੀ ਬਹੁਤ ਕਮਾਲ ਦਾ ਹਨਾ।
ਹਾਂ ਜਮਾ ਦੇਖੋ ਡਾਕਟਰ ਸਾਹਿਬ, ਆਏ ਆ ਜਮਾ ਥਾਣ ਦੇਖੋ, ਕੱਲਾ ਕੱਲਾ ਥਾਣ ਦੇਖੋ, ਐ ਦੇ ਰੂੰ ਵਰਗਾ ਜਮਾ ਸਾਰਾ ਬੱਲੇ ਵਾ, ਐ ਸਲੀਨ ਵਰਗੇ ਕੱਪੜੇ ਵਾਂਗੂ ਵਾਧਾ।
ਥਣ ਦੇਖ ਲਓ ਨੇੜੇ ਦਾ, ਕੱਲਾ ਕੱਲਾ ਨਿਖੜਵਾ ਥਣ ਆ, ਪੂਰੀ ਬਿੱਥੀ ਤੇ ਆ। ਸਹੀ ਗੱਲ ਆ ਬਾਈ, ਸਹੀ ਗੱਲ ਆ। ਕੱਪੜਿਆਂ ਕੋ ਵਾਧਾ, ਬਾਕੀ ਢਿੱਲਾਂ ਦੇਖੋ ਹਜੇ ਹੋਰ ਇਹਨੇ ਭਰਨਾ ਲੇਵਾ ਕਰਮ ਵਾਲੀ ਨੇ।
ਹਾਂ ਹਾਂ, ਮੂਹਰੋਂ ਵੀ ਦਿਖਾ ਦਿਓ, ਉਹਨੇ ਮੂਹਰੇ ਆਰਡਰ ਆਏ ਨਹੀਂ ਕੋਈ ਪਿੱਛੇ ਆ ਵੀ,
ਸਹੀ ਗੱਲ ਆ ਬਾਈ, ਠੰਡੀ ਸੀਲ ਤਾਂ ਪੂਰੀ ਆ ਹਨਾ ਬਾਈ।
ਜਮਾ ਹੀ ਜਾਏ ਵਿਚਾਲੇ ਬਹਿ ਜਾਓ ਵਿਹੜੇ ਦੇ, ਕੋਈ ਵਾਸਤਾ ਵੀ
ਸਹੀ ਗੱਲ ਆ ਬਾਈ। ਮੋੜ ਲਓ ਬਾਈ, ਦਿਖਾ ਦਿਓ ਕੋਈ।
ਪਿੱਛੇ।
ਬਾਕੀ ਕਿੰਨਾ ਕੁ ਦੁੱਧ ਪਾ ਦੂ ਬਾਈ ਅੰਦਾਜ਼ਾ?
ਦੁੱਧ ਵੀਰੇ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਬੈਠਦਾ 21-22 ਕਿਲੋ ਚਵਾਇਆ ਵਾ ਪਹਿਲੇ ਸੂਏ ਦਾ, ਤੇ 21-25 ਤੋਂ ਬਾਹਰ ਬਾਹਰ ਦੁੱਧ ਕੱਢ ਦੇਣਾ ਵੱਛੀ ਨੇ।
ਠੀਕ ਆ ਬਾਈ, ਠੀਕ ਆ। ਐਤਕੀ ਬਾਈ ਕਹਿੰਦਾ 25 ਤੋਂ ਬਾਹਰ ਬਾਹਰ ਦੁੱਧ ਕੱਢ ਦੂਗੀ। ਬਾਕੀ ਇਹ ਵੀ ਠੀਕ ਆ, ਕੱਦ ਵਿੱਡ ਵੀ ਚੰਗਾ ਗਾ, ਰੰਗ ਰੂਪ ਚੰਗਾ ਗਾ ਕਰਮ ਵਾਲੀ ਦਾ, ਤੋਰਾ ਤਾਰਾ ਵੀ ਚੰਗਾ ਗਾ। ਮੁੱਲ ਇਹਦਾ ਵੀ ਬਾਈ
ਨਾੜਾਂ ਨੂੜਾਂ ਦੇਖੋ ਡਾਕਟਰ ਸਾਹਿਬ, ਆਏ ਆ ਰੱਸਿਆਂ ਵਰਗੀਆਂ ਨਾੜਾਂ ਜਮਾ।
ਸਹੀ ਗੱਲ ਆ ਬਾਈ, ਨਾੜਾਂ ਹਾਂ ਬਹੁਤ ਆ, ਬਰੀਕੀ ਚ ਆ ਬਾਕੀ ਵੈੜ, ਨਾੜਾਂ ਬਹੁਤ ਆ ਅਡਰ ਤੇ।
ਹਾਂ ਹਾਂ,
ਤੋਰ ਲਓ ਬਾਈ, ਕੋਈ ਗੱਲ ਨਹੀਂ, ਲੈ ਜਾਓ। ਬਾਕੀ ਇਹਦਾ ਮੁੱਲ ਵੀ ਬਾਈ ਫੋਨ ਤੇ ਹੀ ਹੋਊਗਾ ਨਾ।
ਮੁੱਲ ਹੋਊ ਫੋਨ ਤੇ ਹੀ ਸਾਰਿਆਂ ਦਾ ਹੋਊ ਜਾਇਜ਼।
ਠੀਕ ਆ ਬਾਈ।
ਹਾਂਜੀ
ਬਾਈ ਦੀਆਂ ਆਪਾਂ ਤੁਹਾਨੂੰ 6 ਵੈੜਾਂ ਦਿਖਾਤੀਆਂ, ਛੇਆਂ ਚੋਂ ਕੋਈ ਵੀ ਵੈੜ ਕਿਸੇ ਨੂੰ ਵੀ ਪਸੰਦ ਆਉਂਦੀ ਆ ਤਾਂ ਬਾਈ ਨਾਲ ਕੰਟੈਕਟ ਕਰਕੇ ਛੇਆਂ ਚੋਂ ਕੋਈ ਵੀ ਵੈੜ ਨੂੰ ਖਰੀਦ ਸਕਦਾ। ਬਾਕੀ ਵੈੜਾਂ ਦਾ ਰੇਟ ਬਾਈ ਕਹਿੰਦਾ ਜਾਇਜ਼ ਰਹੂਗਾ, ਮਾਣ ਤਾਣ ਸਾਰੀਆਂ 'ਚ ਵਧੀਆ ਹੋ ਜਾਊਗਾ ਬਾਈ ਕਹਿੰਦਾ।
ਹਾਂਜੀ ਹਾਂਜੀ, ਹੋਊ ਮਾਨ ਤਾਨ ਤਾਂ ਘਰੇ ਆਏ ਬੰਦੇ ਦਾ ਹੋਣੇ ਹੋਣਾ।
ਤੇ ਵੀਡੀਓ ਨੂੰ ਦੇਖਣ ਲਈ ਸਹੀ ਗੱਲ ਆ ਬਾਈ। ਬਾਕੀ ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।